ਭਾਵ ਪੁਰਾਣੇ ਸਮਿਆਂ ਵਿੱਚ ਕੀ ਹੁੰਦਾ ਸੀ, ਕੰਨਿਆਵਾਂ ਵੇਚੀਆਂ ਜਾਂਦੀਆਂ ਹੁੰਦੀਆਂ ਸੀ ਵਿਆਹਾਂ ਵਾਸਤੇ ਵੀ। ਉਦੋਂ ਕਹਿੰਦੇ ਸੀ ਵੇਚ ਦੋ, ਕਿੰਨਾ ਕਿੰਨਾ ਪੈਸਾ ਲੈ ਲੈਂਦੇ ਹੁੰਦੇ ਸੀ ਵੀ ਕੰਨਿਆ ਤਾਂ ਦੇਣੀ ਹੈ, ਇੰਨੇ ਪੈਸੇ ਸਾਨੂੰ ਦੇਂਗਾ, ਅਸੀਂ ਇਹਨੂੰ ਪਾਲਿਆ ਇੰਨੇ ਸਾਲ। ਇਹ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ। ਮਹਾਂਪੁਰਸ਼ ਨਾ ਪਿਤਾ ਜੀ ਇੱਕ ਸਤਾਉਂਦੇ ਹੁੰਦੇ ਵੀ ਉੱਥੇ ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਤੇ ਉੱਥੇ ਇੱਕ ਬਹੁਤ ਬਜ਼ੁਰਗ ਬੰਦਗੀ ਕਰਦੇ ਹੁੰਦੇ, ਉਹ ਪੰਜਾਬ ਚਲੇ ਗਏ। ਜਦੋਂ ਪੰਜਾਬ ਗਏ ਤੇ ਉੱਥੇ ਨਾ ਇੱਕ ਬੈਲ ਸੀ ਤੇ ਉਹ ਚੱਲੇ ਨਾ, ਨਾ ਚੱਲੇ ਤੇ ਉਹਨਾਂ ਨੂੰ ਬੜਾ ਕੁੱਟਣ, ਉਹ ਕਰੇ ਹੀ ਨਾ ਕੁਛ। ਤੇ ਉਹ ਮਹਾਂਪੁਰਸ਼ ਜਿਹੜੇ ਸੀ ਬਹੁਤ ਬੰਦਗੀ ਵਾਲੇ, ਕਮਾਈ ਵਾਲੇ, ਉਹ ਕਹਿਣ ਲੱਗੇ ਇਹਨੂੰ ਮਾਰੋ ਨਾ, ਮੈਂ ਇਹਦੇ ਨਾਲ ਗੱਲ ਕਰ ਲਈ। ਉਹਦੇ ਕੰਨ ਵਿੱਚ ਕਿਹਾ ਕੁਛ, ਉਹ ਬੈਲ ਉੱਠ ਕੇ ਖੜਾ ਹੋ ਗਿਆ, ਚੱਲਣ ਲੱਗ ਪਿਆ। ਉਹ ਜਿਹੜੀ ਬੀਬੀ ਲੰਗਰ ਦੇਣ ਆਈ ਸੀ ਨਾ ਖੂਹ ਤੇ, ਉਹ ਕਹਿਣ ਲੱਗੀ ਵੀ ਮੈਨੂੰ ਦੱਸੋ ਗੱਲ ਕੀ ਹੈ। ਉਹ ਕਹਿਣ ਲੱਗੇ ਬੀਬੀ ਜੇ ਤੈਨੂੰ ਦੱਸ ਦਿੱਤਾ ਫਿਰ ਤੂੰ ਖਹਿੜੇ ਪੈ ਜਾਣਾ। ਕਹਿਣ ਲੱਗੀ ਨਹੀਂ, ਜੋ ਮਰਜ਼ੀ ਹੋ ਜਾਏ, ਮੈਨੂੰ ਇਹ ਦੱਸੋ ਤੁਸੀਂ ਇਹਨੂੰ ਕਿਹਾ ਕੀ ਤੇ ਗੱਲ ਕੀ ਹੈ। ਕਹਿਣ ਲੱਗੇ ਵੀ ਜਦੋਂ ਇਹ ਨਾ ਜਿਹੜਾ ਬੈਲ ਹੈ ਨਾ ਤੇਰਾ ਪਿਓ ਹੈ, ਜਦੋਂ ਇਹਨੇ ਤੇਰੇ ਪਤੀ ਨੂੰ, ਤੇਰੇ ਸਹੁਰੇ ਨੂੰ ਤੇਰਾ ਵਿਆਹ ਕੀਤਾ ਨਾ, ਉਦੋਂ 800 ਰੁਪਈਆ ਲਿਆ। ਉਸ ਸਮੇਂ 800 ਰੁਪਈਆ ਬਹੁਤ ਵੱਡੀ ਕੀਮਤ ਹੁੰਦੀ ਸੀ। ਕਹਿਣ ਲੱਗੇ ਤੈਨੂੰ ਵੇਚ ਦਿੱਤਾ ਤੇਰੇ ਪਿਓ ਨੇ। ਤੇ ਕਹਿਣ ਲੱਗੇ ਜਿਹੜਾ ਜਿਵੇਂ ਪਹਿਲਾਂ ਵਿਚਾਰ ਕੀਤੀ ਨਾ ਵੀ ਧਰਮ ਉਹ ਸਾਰਿਆਂ ਤੇ ਲਾਗੂ ਹੁੰਦਾ ਹੈ, ਕੋਈ ਵੀ ਕਿਸੇ ਮਜ਼ਹਬ ਦਾ ਹੈ, ਕਿਸੇ ਦੇਸ਼ ਵਿੱਚ ਰਹਿੰਦਾ ਹੈ, ਜੇ ਕੋਈ ਮਾੜਾ ਕੰਮ ਕਰਦਾ ਉਹਨੂੰ ਫਿਰ ਰੱਬ ਨੇ ਸਜ਼ਾ ਦੇਣੀ ਦੇਣੀ ਹੈ। ਉਹ ਲਾਅ ਸਾਰਿਆਂ ਲਈ ਇਕੁਅਲ ਹੈ, ਉੱਤੇ ਕੋਈ ਫਰਕ ਨਹੀਂ। ਕਿਸੇ ਵੀ ਮਜ਼ਹਬ ਵਿੱਚ ਹੈ, ਕਿਸੇ ਵੀ ਧਰਮ ਵਿੱਚ ਹੈ, ਜਿਹੜਾ ਵੀ ਧੀ ਨੂੰ ਵੇਚੇਗਾ ਉਹਦਾ ਹਾਲ ਮਾੜਾ ਹੋਣਾ ਹੀ ਹੋਣਾ, ਹੋਣਾ ਹੀ ਹੋਣਾ। ਧੀ ਭੈਣ ਕਾ ਪੈਸਾ ਖਾਏ, ਕਹੇ ਗੋਬਿੰਦ ਸਿੰਘ ਉਹ ਸਿੱਖ ਨਾ ਭਾਏ। ਜਿਹੜਾ ਧੀਆਂ ਭੈਣਾਂ ਦਾ ਪੈਸਾ ਲੈ ਕੇ ਖਾਂਦਾ ਹੈ ਨਾ, ਵੀ ਧੀ ਦਾ ਵਿਆਹ ਹੋ ਗਿਆ ਤੇ ਬਾਅਦ ਚ ਵੀ ਪੈਸਾ ਲਈ ਜਾਣਾ, ਨੌਕਰੀਆਂ ਕਰਾ ਕਰਾ ਕੇ ਪੈਸਾ ਲਈ ਜਾਣਾ, ਜਿਹੜਾ ਇਹ ਕੰਮ ਕਰਦਾ ਹੈ ਉਹ ਗੁਰੂ ਮਹਾਰਾਜ ਦਾ ਸਿੱਖ ਨਹੀਂ ਹੋ ਸਕਦਾ। ਸਿੱਖ ਇਹ ਕੰਮ ਨਹੀਂ ਕਰਦਾ। ਸਿੱਖ ਜਿਹੜਾ ਹੈ ਨਾ ਉਹ ਰਹਿਤ ਮਰਿਆਦਾ ਤੇ ਚੱਲਦਾ ਹੈ। ਨਹਿ ਕਿਛ ਲੇਵੇ ਦਾਮ, ਦਾਮ ਨਹੀਂ ਲੈਂਦਾ ਵੀ ਮੈਂ ਤੈਨੂੰ ਕੰਨਿਆ ਦੇਣੀ ਤੇ ਉਲਟੇ ਮੈਨੂੰ ਪੈਸੇ ਦੇ। ਨਹੀਂ, ਸਗੋਂ ਕੋਲੋਂ ਦਿੰਦਾ ਹੈ ਵੀ ਧੀ ਹੈ, ਧੀ ਨੂੰ ਧੀ ਗਊ ਗਰੀਬ, ਇਹ ਧੀਆਂ ਵੀ ਗਰੀਬ ਮੰਨੀਆਂ ਜਾਂਦੀਆਂ ਨੇ ਵੀ ਇਹਨਾਂ ਨੂੰ ਵੀ ਦੇਣਾ ਚਾਹੀਦਾ।
ਦੇਣ ਦਾ ਫਰਜ਼ ਬਣਦਾ ਹੈ, ਨਾ ਕਿ ਲੈਣ ਦਾ ਫਰਜ਼ ਬਣਦਾ ਹੈ। ਧੀਆਂ ਨੂੰ ਦੇਣਾ ਚਾਹੀਦਾ ਹੈ। ਧੀ ਭੈਣ ਕਾ ਪੈਸਾ ਖਾਏ, ਨਾ ਭੈਣ ਦਾ ਖਾਣਾ ਤੇ ਨਾ ਧੀ ਦਾ ਖਾਣਾ, ਉਹਨਾਂ ਨੂੰ ਸਗੋਂ ਦੇਣਾ ਹੈ। ਜਿਹੜੇ ਦਿੰਦੇ ਨੇ, ਜਿਹੜੇ ਘਰਾਂ ਵਿੱਚ ਦੇਖ ਲਿਓ, ਜਿਹੜੇ ਧੀਆਂ ਭੈਣਾਂ ਨੂੰ ਦੇ ਕੇ ਤੋਰਦੇ ਸੁਖੀ ਰਹਿੰਦੇ ਨੇ। ਜਿਹੜੇ ਖਾਲੀ ਤੋਰਦੇ ਨੇ, ਉਹ ਕਹਿੰਦੇ ਬਰਕਤ, ਪੁਰਾਣੇ ਬਜ਼ੁਰਗ ਕਹਿੰਦੇ ਸੀ ਬਰਕਤ ਨਾਲ ਹੀ ਚਲੀ ਗਈ। ਜਿਸ ਘਰ ਤੋਂ ਸਾਧੂ ਖਾਲੀ ਆ ਜਾਏ, ਗੁੱਸੇ ਨਾਲ ਆ ਜਾਏ, ਉਸ ਘਰ ਵਿੱਚ ਵੀ ਬਰਕਤ ਨਹੀਂ ਰਹਿੰਦੀ। ਇਹ ਜਿਹੜੀ ਬੀਬੀ ਸੀ, ਕਹਿਣ ਲੱਗੇ ਫਲਾਣੇ ਥਾਂ ਤੇ ਤੇਰੇ ਪਿਓ ਨੇ ਰੁੱਖ ਹੇਠਾਂ ਬੈਠ ਕੇ 800 ਰੁਪਈਆ ਲਿਆ ਸੀ ਤੇਰੇ ਸਹੁਰੇ ਕੋਲੋਂ, ਤੈਨੂੰ ਵੇਚਿਆ ਸੀ। ਤੇ ਹੁਣ ਜਦੋਂ ਮਰ ਕੇ ਅੱਗੇ ਗਿਆ ਨਾ, ਕਹਿਣ ਲੱਗੇ ਧਰਮ ਰਾਜਾ ਨੇ ਇਹਨਾਂ ਦੇ ਘਰ ਹੀ, ਤੁਹਾਡੇ ਘਰ ਹੀ ਇਹਨੂੰ ਬੈਲ ਬਣਾ ਦਿੱਤਾ। ਉਸ ਸਮੇਂ ਬੈਲ ਦੀ ਬਹੁਤ ਕੀਮਤ ਮੰਨੀ ਜਾਂਦੀ ਸੀ, ਜਿਵੇਂ ਅੱਜ ਕੱਲ੍ਹ ਟਰੈਕਟਰਾਂ ਦੀ ਹੈ। ਵੀ ਖੇਤੀ ਵਾਸਤੇ ਜੇ ਬੈਲ ਮਰ ਜਾਂਦਾ ਸਾਰਾ ਪਿੰਡ ਇਕੱਠਾ ਹੁੰਦਾ ਸੀ। ਹੁਣ ਤਾਂ ਭਾਵੇਂ ਸਾਰੇ ਡੰਗਰ ਮਰ ਜਾਣ, ਗੁਆਂਢੀ ਨਹੀਂ ਆਉਂਦੇ, ਕਿਉਂਕਿ ਉਦੋਂ ਗਊ ਧਨ ਮੰਨਿਆ ਜਾਂਦਾ ਸੀ, ਇਹ ਵੀ ਬਹੁਤ ਵੱਡੀ ਜਾਇਦਾਦ ਮੰਨੀ ਜਾਂਦੀ ਸੀ। ਤੇ ਬੈਲ ਬਣ ਕੇ ਤੇ ਕਹਿਣ ਲੱਗੇ ਹੁਣ ਤੁਹਾਡਾ ਹਿਸਾਬ ਕਿਤਾਬ ਪੂਰਾ ਕਰਨ ਆਇਆ। ਉਹ ਕਹਿਣ ਲੱਗੀ ਵੀ ਇਹਨੂੰ ਲਾਹੋ, ਮੈਂ ਤਾਂ ਨਹੀਂ ਇਹਨੂੰ ਜਿਉਣਾ, ਚੰਗਾ ਪੱਠੇ ਪਾਵਾਂਗੇ, ਇਹਦੀ ਸੇਵਾ ਕਰਾਂਗੇ, ਪਿਓ ਹੈ ਮੇਰਾ। ਉਹ ਜਿਹੜੇ ਮਹਾਤਮਾ ਸਨ ਉਹ ਕਹਿਣ ਲੱਗੇ ਮਾਈ ਜੇ ਤੂੰ ਐਵੇਂ ਕਰੇਂਗੀ ਮਰ ਜਾਏਗਾ, ਤੇਰੇ ਘਰ ਬੈਲ ਗਊ ਬਣ ਕੇ ਆ ਜਾਏਗਾ, ਦੁੱਧ ਦੇ ਦੇਗਾ। ਉਹ ਤਾਂ ਇਹਨੇ ਹਿਸਾਬ ਕਿਤਾਬ ਪੂਰਾ ਕਰਨਾ ਹੀ ਹੈ। ਹੁਣ ਕਈ ਕਹਿੰਦੇ ਵੀ ਸਾਡੇ ਘਰ ਨਾ ਡੰਗਰ ਬੱਝਦਾ, ਵੀ ਪੁਰਾਣੇ ਸਮਿਆਂ ਵਿੱਚ ਕੋਈ ਦਾਨ ਪੁੰਨ ਕੀਤਾ ਹੁੰਦਾ ਤੇ ਕੁਝ ਹੁੰਦਾ ਨਾ। ਇੱਥੇ ਉਹੀ ਮਿਲਦਾ ਜੋ ਅਸੀਂ ਦਾਨ ਕਰੀਏ। ਜਿਹੜੇ ਦਾਨ ਕਰਦੇ ਨੇ ਉਹ ਸੁਖੀ ਨੇ, ਕਿਉਂਕਿ ਗਰੀਬ ਗਊ ਗਰੀਬ ਦੀ ਰਾਖੀ, ਗਰੀਬਾਂ ਵਿੱਚ ਫਿਰ ਸਾਰੇ ਜਾਨਵਰ ਵੀ ਆ ਜਾਂਦੇ ਨੇ ਵੀ ਇਹਨਾਂ ਦੇ ਕਿਹੜੀ ਅਮੀਰੀ ਚੱਲਣ ਡਈ ਹੈ ਜਾਨਵਰਾਂ ਦੀ। ਕਿਸੇ ਨੂੰ ਮਾਰ ਨਾ, ਕਿਸੇ ਨੂੰ ਦੁੱਖ ਨਾ ਦੇ।